ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਚੌਦਾਂ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਜੀਆਂ ਕਾ ਆਹਾਰ ਜੀ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ। ਮੈਂ ਰੋਜ਼ ਹੀ ਤਕਰੀਬਨ ਪਹਿਲਾਂ ਬੇਨਤੀ ਕਰਦਾ ਕਿ ਮਾਸ ਨਾਲ ਸੰਬੰਧਿਤ ਵਿਸ਼ਾ, ਔਰ ਮੇਰਾ ਕੋਈ ਮਕਸਦ ਕਿਸੇ ਖਾਣ ਵਾਲੇ ਨੂੰ ਮਨ੍ਹਾ ਕਰਨ ਦਾ ਨਹੀਂ ਕਿ ਤੂੰ ਨਾ ਖਾ, ਤੇ ਨਾ ਕਿਸੇ ਨੂੰ ਨਾ ਖਾਣ ਵਾਲੇ ਨੂੰ ਪ੍ਰੇਰਨ ਦਾ ਕਿ ਤੂੰ ਖਾਣਾ ਸ਼ੁਰੂ ਕਰ ਦੇ। ਮੈਂ ਤਾਂ ਸਿਰਫ ਜੋ ਗੁਰਬਾਣੀ ਦਾ ਕਨਸੈਪਟ ਹੈ, ਜੋ ਗੁਰਬਾਣੀ ਦੀ ਵਿਚਾਰਧਾਰਾ ਹੈ, ਇਸ ਵਿਸ਼ੇ ਬਾਰੇ ਜੋ ਇੱਕ ਵਾਧੂ ਦਾ ਵਿਵਾਦ ਕੌਮ ਦੇ ਵਿੱਚ ਖੜਾ ਹੋਇਆ ਹੋਇਆ, ਉਹਨੂੰ ਗੁਰਬਾਣੀ ਦੇ ਉੱਤੇ ਇੱਕ ਗੁਰਬਾਣੀ ਦੀ ਕਸਵੱਟੀ ਤੇ ਪਰਖ ਕੇ ਆਪ ਜੀ ਦੇ ਸਾਹਮਣੇ ਰੱਖਣਾ ਹੈ। ਨਿਰਣਾ ਆਪ ਜੀ ਨੇ ਕਰਨਾ ਆਪਨੇ ਕੀ ਖਾਣਾ ਕੀ ਨਹੀਂ ਖਾਣਾ। ਆਮ ਭੋਜਨ ਵਰਗਾ ਭੋਜਨ ਹੈ, ਕਿਸੇ ਨੂੰ ਵੀ ਆਪਣੇ ਮੂੰਹ ਦਾ ਸਵਾਦ ਵੀ ਹੈ ਤੇ ਆਪਣੀ ਮਰਜ਼ੀ ਵੀ ਹੈ, ਆਪਣੀ ਸਰੀਰ ਦੀ ਲੋੜ ਵੀ ਹੈ, ਕੀ ਖਾਵੇ ਜਾਂ ਨਾ ਕੀ ਖਾਵੇ, ਉਹ ਕੋਈ ਵਿਵਾਦ ਨਹੀਂ। ਇਸ ਵਿਸ਼ੇ ਨਾਲ ਸੰਬੰਧਿਤ ਕੁਝ ਸਵਾਲ ਵੀ ਆਉਣੇ ਸ਼ੁਰੂ ਹੋਏ ਹੋਏ ਨੇ। ਹਾਲੇ ਕਿ ਸਵਾਲ ਜਿਹੜੇ ਸਾਡੀਆਂ ਭਾਵਨਾਵਾਂ ਚੋਂ ਪੈਦਾ ਹੁੰਦੇ ਨੇ। ਐਸਾ ਸਵਾਲ ਕੋਈ ਨਹੀਂ ਆਇਆ ਜਿਹੜਾ ਗੁਰਬਾਣੀ ਦੇ ਉੱਤੇ ਹੋਵੇ ਕਿ ਜੀ ਆਹ ਗੁਰਬਾਣੀ ਗਲਤ ਕਹਿ ਰਹੀ ਹੈ ਜਾਂ ਗੁਰਬਾਣੀ ਦੇ ਅਰਥ ਗਲਤ ਕੱਢੇ ਗਏ ਨੇ, ਭਾਵਨਾਵਾਂ 'ਤੇ ਆਧਾਰਿਤ ਨੇ। ਅੱਜ ਦੀ ਵਿਸ਼ੇ ਦੀ ਵਿਚਾਰ ਕਰਕੇ ਮੈਂ ਬਾਅਦ ਦੇ ਵਿੱਚ ਸਮਾਂ ਮਿਲਿਆ ਤੇ ਇੱਕ ਦੋ ਵਿਚਾਰ ਆਪ ਨਾਲ ਸਾਂਝੇ ਕਰਨ ਦੀ ਕੋਸ਼ਿਸ਼ ਕਰਾਂਗਾ। ਕੱਲ੍ਹ ਤੋਂ ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸ ਨੂੰ ਕੀ ਰਿਜ਼ਕ ਦੇਣਾ ਸਭ ਅਕਾਲਪੁਰਖ ਦੇ ਹੱਥ ਵਿੱਚ ਹੈ, ਉਹਨੇ ਆਪ ਨਿਯਤ ਕੀਤਾ ਹੋਇਆ। ਇਹ ਗੱਲ ਸਮਝ ਲਈਏ, ਅਕਾਲਪੁਰਖ ਨੇ ਸ੍ਰਿਸ਼ਟੀ ਨੂੰ ਚਲਾਉਣ ਲਈ ਕੁਝ ਅਟਲ ਨੇਮ ਬਣਾਏ ਹੋਏ ਨੇ ਜਿਨ੍ਹਾਂ ਦੇ ਨਾਲ ਸਾਰਾ ਸ੍ਰਿਸ਼ਟੀ ਦਾ ਸਿਲਸਿਲਾ ਚੱਲਦਾ ਹੈ। ਉਹਦੇ ਵਿੱਚ ਉਹਨੇ ਕੀ ਭੋਜਨ ਖਾਣਾ ਉਹ ਵੀ ਨਿਯਤ ਕੀਤਾ ਹੋਇਆ, ਕੀ ਖਾ ਸਕਦਾ, ਕੀ ਖਾਣਾ ਉਹਦੇ ਵਾਸਤੇ ਜਾਇਜ਼ ਹੈ, ਜਿਹੋ ਜਿਹਾ ਸਿਸਟਮ ਅਕਾਲਪੁਰਖ ਨੇ ਉਹਦਾ ਬਣਾਇਆ ਉਹਦੇ ਵਾਸਤੇ ਉਹ ਪੂਰਨ ਹੈ। ਲੇਕਿਨ ਇਹ ਨਹੀਂ ਕਿ ਅਕਾਲਪੁਰਖ ਉਹਨਾਂ ਨੇਮਾਂ ਦਾ ਬੱਝਾ ਹੋਇਆ। ਉਹ ਨੇਮ ਅਕਾਲਪੁਰਖ ਨੇ ਬਣਾਏ ਨੇ, ਆਪਣੇ ਬਣਾਏ ਨੇਮਾਂ ਨੂੰ ਉਹ ਜਦੋਂ ਚਾਹੇ ਬਦਲ ਵੀ ਸਕਦਾ। ਇਹ ਠੀਕ ਹੈ ਕਿ ਉਹਨੇ ਇੰਨੇ ਪਰਫੈਕਟ ਬਣਾਏ ਨੇ ਕਿ ਉਹਨੂੰ ਵਰ ਬਦਲਣ ਦੀ ਲੋੜ ਨਹੀਂ ਪੈਂਦੀ, ਉਹ ਬਦਲਦਾ ਨਹੀਂ, ਪਰ ਇਹ ਨਹੀਂ ਕਿ ਉਹ ਬਦਲ ਨਹੀਂ ਸਕਦਾ। ਇਹ ਸਾਨੂੰ ਸਪਸ਼ਟ ਹੋਣਾ ਚਾਹੀਦਾ। ਸੋ ਉਹਨੇ ਸਾਡੇ ਭੋਜਨ ਦੇ ਵੀ ਕੁਝ ਨੇਮ ਬਣਾਏ ਹੋਏ ਨੇ, ਉਹਦੇ ਹਿਸਾਬ ਨਾਲ ਹੀ ਸਭ ਜੀਵਾਂ ਨੂੰ ਰਿਜ਼ਕ ਦੇ ਰਿਹਾ। ਲੇਕਿਨ ਇਹ ਨਹੀਂ ਕਿ ਉਹ ਬਦਲ ਨਹੀਂ ਸਕਦਾ। ਅੱਜ ਦਾ ਪ੍ਰਮਾਣ ਜਿਹੜਾ ਗੁਰੂ ਨਾਨਕ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਸਤਿਗੁਰੂ ਜੀ ਦਾ ਸ਼ਲੋਕ ਹੈ, ਉਹਦੇ ਵਿੱਚ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ। ਸ਼ਲੋਕ ਮਹਲਾ ਪਹਿਲਾ। ਸੀਹਾਂ ਬਾਜਾਂ ਚਰਗਾਂ ਕੁਹੀਆਂ ਇਹਨਾਂ ਖਵਾਲੇ ਘਾਹ, ਘਾਹ ਖਾਣ ਤਿਨਾਂ ਮਾਸ ਖਵਾਲੇ ਇਹ ਚਲਾਏ ਰਾਹ। ਨਦੀਆਂ ਵਿੱਚ ਟਿੱਬੇ ਦੇ ਖਾਲੇ ਥਲੀਂ ਕਰੇ ਅਸਗਾਹ, ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸੁਆਹ। ਜੇਤੇ ਜੀ ਜੀਵੈ ਲੈ ਸਾਹਾ ਜਿਵਾਲੇ ਤਾ ਕੀ ਅਸਾਹ, ਨਾਨਕ ਜਿਉ ਜਿਉ ਸੱਚੇ ਭਾਵੈ ਤਿਉ ਤਿਉ ਸੇ ਗਿਰਾਹ। ਵਿਸ਼ਾ ਸਿਰਫ ਮਾਸ ਖਾਣ ਦੇ ਨਾਲ ਜਾਂ ਕੀ ਖਾਣਾ ਉਹਦੇ ਨਾਲ ਸੰਬੰਧਿਤ ਨਹੀਂ, ਬਹੁਤ ਵਿਸਥਾਰ ਦੇ ਵਿੱਚ ਹੈ, ਲੇਕਿਨ ਮਾਸ ਦੇ ਬਾਰੇ ਵੀ ਬੜੀ ਸਪਸ਼ਟ ਜਿਹੀ ਗੱਲ ਹੈ। ਕੁਝ ਜੀਵ ਬਣਾਏ ਨੇ ਅਕਾਲ ਪੁਰਖ ਜੀ ਨੇ, ਜਿਨ੍ਹਾਂ ਦਾ ਉਹਨੇ ਕੁਦਰਤੀ ਸਿਸਟਮ ਬਣਾਇਆ ਕਿ ਉਹ ਮਾਸ ਖਾਣਗੇ। ਸੀਹਾਂ, ਬਾਜਾਂ, ਚਰਗਾਂ, ਕੁਹੀਆਂ, ਇਹ ਸਾਰੇ ਮਾਸਾਹਾਰੀ ਜੀਵ ਨੇ। ਔਰ ਇਹਨਾਂ ਨੂੰ ਅਸੀਂ ਇਸ ਤੋਂ ਉਲਟ, ਮਾਸ ਤੋਂ ਉਲਟ ਕੋਈ ਵੀ ਭਾਜਨ ਭੋਜਨ ਖਵਾਉਣ ਦੀ ਕੋਸ਼ਿਸ਼ ਕਰੀਏ, ਨਹੀਂ ਖਾਣਗੇ। ਗੱਲ ਥੋੜ੍ਹੀ ਜਿਹੀ ਲੰਬੀ ਹੋ ਜਾਏਗੀ, ਮੈਨੂੰ ਬੜੀ ਸ਼ਾਰਟ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਦਾ। ਬੜਾ ਸਮਾਂ ਪਹਿਲੇ ਦੀ ਗੱਲ ਹੈ, ਇੱਥੇ ਚੰਡੀਗੜ੍ਹ ਦੇ ਪੰਦਰਾਂ ਸੈਕਟਰ ਗੁਰਦੁਆਰੇ ਦੇ ਵਿੱਚ ਬੜਾ ਰੌਲਾ ਪਿਆ ਜੀ ਕਿ ਉੱਥੇ ਬਾਜ ਆ ਗਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ। ਪਹਿਲਾਂ ਤਾਂ ਸਾਡੀ ਮਾਨਸਿਕਤਾ ਕਿੱਥੇ ਹੈ ਕਿ ਅਸੀਂ ਹਰ ਬਾਜ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਜੋੜਿਆ ਹੋਇਆ, ਔਰ ਅਸੀਂ ਸਮਝਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਤਾਂ ਅਮਰ ਨਹੀਂ, ਸਾਨੂੰ ਸਰੀਰ ਕਰਕੇ ਚਲੇ ਗਏ, ਲੇਕਿਨ ਉਹਨਾਂ ਦਾ ਬਾਜ ਅਮਰ ਹੈ ਜਿਹੜਾ ਅਜੇ ਤੱਕ ਆਕਾਸ਼ 'ਚ ਉਡਾਰੀਆਂ ਮਾਰਦਾ ਫਿਰਦਾ। ਬਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਵੀ ਵੱਡਾ ਹੋ ਗਿਆ ਫਿਰ ਤਾਂ, ਕਿਉਂਕਿ ਉਹ ਤਾਂ ਅਮਰ ਹੋ ਗਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਸਰੀਰ ਕਰਕੇ ਚਲੇ ਗਏ। ਚਲੋ ਮੈਂ ਆਪਣੇ ਵਿਸ਼ੇ 'ਤੇ ਆਵਾਂ। ਉੱਥੇ ਮੈਂ ਗਿਆ ਤੇ ਇੱਕ ਛੋਟੇ ਸਾਈਜ਼ ਦਾ ਬਾਜ ਸੀ, ਅਜੇ ਪੂਰਾ ਵਿਕਸਿਤ ਨਹੀਂ ਸੀ ਹੋਇਆ, ਬੱਚਾ ਸੀ। ਉਹ ਗੁਰੂ ਗ੍ਰੰਥ ਸਾਹਿਬ ਜੀ ਦਾ ਜਿੱਥੇ ਸੁੱਖ ਆਸਣ ਕਰਦੇ ਨੇ, ਉਹਦੀ ਪਾਲਕੀ ਦੇ ਉੱਪਰ ਬਿਠਾਇਆ ਹੋਇਆ ਸੀ। ਔਰ ਖਿਮਾ ਕਰਨਾ, ਮੈਨੂੰ ਨਹੀਂ ਲੱਗਦਾ ਕਿਤੋਂ ਉੱਡ ਕੇ ਆਇਆ ਸੀ ਉਹ, ਕਿਤੋਂ ਕਿਸੇ ਨੇ ਕੋਈ ਫੜਿਆ ਤੇ ਲਿਆ ਕੇ ਉੱਥੇ ਬਿਠਾ ਤਾ, ਮਹੱਤਤਾ ਬਣਾਉਣ ਵਾਸਤੇ ਵੀ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਮਹਾਰਾਜ ਦਾ ਬਾਜ ਆਇਆ। ਹੁਣ ਵੱਡੀ ਸਮੱਸਿਆ ਬਣੀ ਹੋਈ ਸੀ ਵੀ ਉਹਨੂੰ ਸਵੇਰ ਦਾ ਲਿਆਂਦਾ ਹੋਇਆ ਸੀ, ਸ਼ਾਮ ਪੈ ਗਈ ਤੇ ਉਹ ਉਹਨੂੰ ਕਦੀ ਲਿਆ ਕੇ ਕੜਾਹ ਪ੍ਰਸ਼ਾਦ ਖਵਾਉਣ ਦੀ ਕੋਸ਼ਿਸ਼ ਕਰਨ, ਕਦੀ ਕੁਛ ਖਵਾਉਣ ਦੀ ਕੋਸ਼ਿਸ਼ ਕਰਨ, ਉਹ ਖਾਵੇ ਨਾ। ਅਸੀਂ ਜਿਸ ਵੇਲੇ ਗਏ ਉੱਥੇ ਤੇ ਇੱਕ ਸੱਜਣ ਉਹਨਾਂ ਨੂੰ ਸਮਝਾ ਰਿਹਾ ਸੀ ਪ੍ਰਬੰਧਕਾਂ ਨੂੰ ਵੀ ਇਹ ਮਾਸਾਹਾਰੀ ਜੀਵ ਹੈ, ਇਹਨੇ ਤੁਹਾਡੇ ਕੜਾਹ ਪ੍ਰਸ਼ਾਦ ਜਾਂ ਹੋਰ ਇਹ ਭੋਜਨ ਨਹੀਂ ਖਾਣੇ, ਨਾ ਹੀ ਫਲ ਖਾਣੇ ਨੇ। ਤੁਸੀਂ ਇਹਨੂੰ ਜੇ ਜਿਉਂਦਾ ਰੱਖਣਾ ਚਾਹੁੰਦੇ ਹੋ ਤੇ ਇਹਨੂੰ ਮਾਸ ਖਵਾਓ ਜਾਂ ਇਹਨੂੰ ਬਾਹਰ ਵਿਚਾਰੇ ਨੂੰ ਛੱਡ ਦਿਓ, ਇਹ ਆਪਣਾ ਜਾਵੇ ਆਪਣੇ ਘਰ ਉਡਾਰੀਆਂ ਮਾਰੇ। ਕੋਲ ਇੱਕ ਬਜ਼ੁਰਗ ਮਾਤਾ ਜੀ ਖੜੇ ਸਨ, ਬੜੇ ਭਾਵੁਕ ਆ, ਨਹੀਂ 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 ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਾਜ ਮਾਸ ਨਹੀਂ ਸੀ ਖਾਂਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਾਜ ਮਾਸ ਨਹੀਂ ਸੀ ਖਾਂਦਾ। ਇਹ ਭਾਵਨਾ ਹੈ ਸਾਡੀ। ਅਕਾਲ ਪੁਰਖ ਨੇ ਉਹਦਾ ਸਿਲਸਿਲਾ ਇਹੋ ਜਿਹਾ ਬਣਾਇਆ ਕਿ ਉਹਨੇ ਮਾਸ ਖਾਣਾ, ਮਾਸ ਖਾ ਕੇ ਹੀ ਜਿਉਣਾ। ਮੈਂ ਉਸ ਗੱਲ 'ਚ ਵਿਸਥਾਰ 'ਚ ਨਹੀਂ ਜਾਣਾ ਚਾਹੁੰਦਾ, ਮੈਂ ਜੋ ਗੱਲ ਭਾਵਨਾ ਦੀ ਦੱਸਣਾ ਚਾਹੁੰਦਾ ਸੀ ਤੁਹਾਨੂੰ ਉੱਥੇ ਤੱਕ ਰੱਖਣਾ ਚਾਹੁੰਦਾ। ਲੇਕਿਨ ਇਹਨਾਂ ਨੂੰ ਵੀ ਅਕਾਲ ਪੁਰਖ ਚਾਹੇ ਤੇ ਇਹਨਾਂ ਨੂੰ ਘਾਹ ਖਵਾ ਸਕਦਾ। ਉਹਦਾ ਬਣਾਇਆ ਹੋਇਆ ਨੇਮ ਹੈ, ਉਹਦਾ ਬਣਾਇਆ ਹੋਇਆ ਸਿਸਟਮ ਹੈ, ਉਹਨੂੰ ਪਤਾ ਕਿ ਇਹਨੂੰ ਕੀ ਰਿਜ਼ਕ ਦੇਣਾ ਹੈ, ਉਹ ਦੇ ਰਿਹਾ। ਲੇਕਿਨ ਜੇ ਉਹ ਚਾਹਵੇ ਕਿ ਮੈਂ ਬਦਲ ਦਿਆਂ ਤਾਂ ਬਦਲ ਸਕਦਾ, ਉਹਦੀ ਸਮਰੱਥਾ ਹੈ। ਔਰ ਇੰਨੀ ਸਮਰੱਥਾ ਹੈ ਕਿ ਘਾਹ ਖਾਣ ਤੇ ਨਾ ਮਾਸ ਖਵਾਲੇ ਚਲਾਏ ਰਾਹ। ਜਿਹੜੇ ਅੱਜ ਘਾਹ ਖਾਂਦੇ ਪਏ ਨੇ, ਉਹ ਉਹਨਾਂ ਨੂੰ ਚਾਹਵੇ ਕਿ ਮੈਂ ਇਹ ਮਾਸ ਖਾਣਾ ਸ਼ੁਰੂ ਕਰ ਦੇਣ ਤੇ ਉਹ ਮਾਸ ਖਵਾਉਣਾ ਖਵਾ ਸਕਦਾ ਹੈ, ਉਹਦੀ ਸਮਰੱਥਾ ਹੈ। ਮੇਨ ਗੱਲ ਜਿਹੜੀ ਹੈ ਇਹਦੀ ਸਮਰੱਥਾ ਲਈ, ਇਹ ਕੁਦਰਤ ਦਾ, ਅਕਾਲ ਪੁਰਖ ਦਾ ਬਣਾਇਆ ਹੋਇਆ ਨੇਮ ਹੈ, ਕੁਦਰਤ ਬਣਾਈ ਹੋਈ ਹੈ ਔਰ ਉਹਦੇ ਅਟਲ ਨੇਮਾਂ 'ਚ ਸਾਰਾ ਸਿਲਸਿਲਾ ਚੱਲ ਰਿਹਾ। ਪਰ ਉਹ ਅਕਾਲ ਪੁਰਖ ਉਹਨਾਂ ਨੇਮਾਂ ਦੇ ਅਧੀਨ ਨਹੀਂ ਹੈ, ਉਹਨਾਂ ਦੇ ਉੱਪਰ ਹੈ। ਉਹ ਚਾਹੇ ਤਾਂ ਉਹਨਾਂ ਨੇਮਾਂ ਨੂੰ ਬਦਲ ਸਕਦਾ ਹੈ। ਟਿੱਬਿਆਂ ਨਦੀਆਂ ਵਿੱਚ ਟਿੱਬੇ ਦੇ ਖਾਲੇ, ਕੱਲ੍ਹ ਵੀ ਇਹਦੇ ਬਾਰੇ ਵਿਚਾਰ ਹੋਈ ਸੀ, ਕਿੰਨੀਆਂ ਧਰਤੀਆਂ ਸਮੁੰਦਰਾਂ ਦੇ ਵਿੱਚੋਂ ਪੈਦਾ ਹੋ ਗਈਆਂ ਤੇ ਕਿੰਨੀਆਂ ਸਮੁੰਦਰਾਂ ਦੇ ਵਿੱਚ ਗਰਕ ਹੋ ਗਈਆਂ। ਥਲੀ ਕਰੇ ਅਸਗਾ, ਜਿੱਥੇ ਅੱਜ ਸੁੱਕੀ ਜ਼ਮੀਨ ਹੈ ਉੱਥੇ ਜਲ ਥਲ ਕਰ ਦੇਵੇ। ਕੀੜਾ ਥਾਪ ਦੇ ਪਾਤਸ਼ਾਹੀ, ਇੰਨੀ ਸਮਰੱਥਾ ਉਹਦੀ ਕਿ ਇੱਕ ਕੀੜੇ ਨੂੰ ਪਾਤਸ਼ਾਹ ਬਣਾ ਸਕਦਾ ਹੈ। ਲਸ਼ਕਰ ਕਰੇ ਸੁਆਹ, ਵੱਡੀਆਂ ਵੱਡੀਆਂ ਫੌਜਾਂ ਜਿਹੜੀਆਂ ਉਹਨਾਂ ਨੂੰ ਸੁਆਹ ਕਰ ਦੇਵੇ, ਮਿੰਟਾਂ ਦੇ ਵਿੱਚ ਗਰਕ ਕਰ ਦੇਵੇ ਵੱਡੀਆਂ ਵੱਡੀਆਂ ਫੌਜਾਂ ਨੂੰ, ਇੰਨੀ ਉਹਦੀ ਸਮਰੱਥਾ ਹੈ। ਜੇਤੇ ਜੀ ਜੀਵੈ ਲੈ ਸਾਹਾ ਜਿਵਾਲੇ ਤਾਕੀ ਅਸਾਹ। ਅਸੀਂ ਕੋਈ ਵੀ ਸਮਝਦੇ ਹਾਂ ਜੀਵ ਜਿਹੜਾ ਉਹ ਸਾਹ ਲਏ ਬਗੈਰ ਨਹੀਂ ਜੀ ਸਕਦਾ, ਉਹ ਠੀਕ ਸੱਚਾਈ ਹੈ, ਇਹੀ ਨੇਮ ਬਣਾਇਆ ਉਹਨੇ, ਪਰ ਉਹਦਾ ਬਣਾਇਆ ਹੋਇਆ ਨੇਮ ਹੈ, ਉਹ ਜੇ ਚਾਹੇ ਤਾਂ ਬਗੈਰ ਸਾਹ ਦੇ ਵੀ ਜਿੰਦਾ ਰੱਖ ਸਕਦਾ ਹੈ।
ਨਾਨਕ ਜਿਉਂ ਜਿਉਂ ਸੱਚੇ ਭਾਵੈ ਤਿਉਂ ਤਿਉਂ ਦੇਹ ਗਿਰਾਹ। ਇਹ ਤੇ ਜਿਵੇਂ ਜਿਵੇਂ ਉਹਨੂੰ ਚੰਗਾ ਲੱਗਦਾ ਹੈ, ਉਹਨੂੰ ਭਾਉਂਦਾ ਹੈ, ਤਿਵੇਂ ਤਿਵੇਂ ਰਿਜ਼ਕ ਦੇ ਰਿਹਾ, ਤਿਵੇਂ ਤਿਵੇਂ ਰਿਜ਼ਕ ਦੇ ਰਿਹਾ ਉਹ। ਅਸੀਂ ਪਤਾ ਨਹੀਂ ਕਿਹੜੇ ਭੁਲੇਖਿਆਂ 'ਚ ਫਿਰਦੇ ਹਾਂ। ਔਰ ਸਵਾਲ ਬੜੇ ਅਜੀਬ ਅਜੀਬ ਆਉਂਦੇ ਨੇ। ਕੱਲ੍ਹ ਇੱਕ ਸਵਾਲ ਆਇਆ ਕਿ ਜੀ ਕਹਿੰਦੇ ਨੇ ਕਿ ਮਾਸ ਖਾਣ ਲੱਗ ਪਓ ਤੇ ਫਿਰ ਸ਼ਰਾਬ ਵੀ ਪੀਣ ਲੱਗ ਪੈਂਦੇ ਨੇ, ਉਹਦੇ ਨਾਲ ਵਿਕਾਰ ਵੱਧ ਜਾਂਦੇ ਨੇ। ਕੋਈ ਲਿੰਕ ਤੇ ਹੈ ਨਹੀਂ। ਸਤਿਗੁਰੂ ਨੇ ਜੇ ਮਨ੍ਹਾ ਕਰਨਾ ਹੁੰਦਾ, ਜਿਵੇਂ ਸ਼ਰਾਬ ਦਾ ਸਪਸ਼ਟ ਮਨ੍ਹਾ ਕੀਤਾ ਤੇ ਇਹਨੂੰ ਵੀ ਮਨ੍ਹਾ ਕਰ ਦਿੰਦੇ। ਹਾਂ, ਸ਼ਰਾਬ ਦੇ ਨਾਲ ਹੋਰ ਵਿਕਾਰ ਆਉਂਦੇ ਨੇ, ਕਿਉਂਕਿ ਉਹਦੇ ਨਾਲ ਮੱਤ ਮਾਰੀ ਜਾਂਦੀ ਹੈ। ਸ਼ਰਾਬ ਦੇ ਨਾਲ ਕਾਮ ਵਿਕਾਰ ਜਿਹੜਾ ਮੱਤ ਉੱਧਰ ਨੂੰ ਲੈ ਕੇ ਜਾਂਦੀ ਹੈ, ਰੇਪਸ ਹੁੰਦੇ ਨੇ, ਕਤਲ ਹੁੰਦੇ ਨੇ, ਕ੍ਰੋਧ ਆਉਂਦਾ ਹੈ। ਉਹਦੇ ਨਾਲ ਮਾਸ ਖਾਣ ਦਾ ਵੀ ਕਈ ਵਾਰੀ ਚਸਕਾ ਪੈਂਦਾ ਹੈ। ਮੈਂ ਇੱਕ ਨਹੀਂ ਸੈਂਕੜੇ ਐਸਿਆਂ ਨੂੰ ਜਾਣਦਾ ਜਿਹੜੇ ਮਾਸ ਖਾਂਦੇ ਨੇ, ਸ਼ਰਾਬ ਦੇ ਨੇੜੇ ਵੀ ਨਹੀਂ ਜਾਂਦੇ। ਔਰ ਐਸੇ ਮੂਰਖਾਂ ਨੂੰ ਵੀ ਜਾਣਨਾ, ਖਿਮਾ ਕਰਨਾ ਮੈਂ ਇਸ ਕਰਕੇ ਮੂਰਖ ਕਹਿ ਰਿਹਾ ਕਿਉਂਕਿ ਮੇਰੇ ਸਤਿਗੁਰੂ ਨੇ ਕਿਹਾ, ਜਿਤ ਪੀਤੇ ਮਤ ਦੂਰ ਹੋਏ ਬਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣਈ ਕਸਮੋਂ ਤੱਕੇ ਖਾਏ, ਜਿਤ ਪੀਤੈ ਖਸਮ ਵੀਸਰੈ ਦਰਗਹਿ ਮਿਲੈ ਸਜਾਏ, ਝੂਠਾ ਮਦ ਮੂਲ ਨਾ ਪੀਚੇ ਜੇ ਕਾ ਪਾਰ ਵਸਾਏ। ਜਿਹੜੇ ਸ਼ਰਾਬ ਤੇ ਚੜਾਈ ਜਾਂਦੇ ਨੇ ਤੇ ਮਾਸ ਤੋਂ ਡਰਦੇ ਨੇ ਕਿ ਇਹਦੇ ਨਾਲ ਪਾਪ ਲੱਗੇਗਾ। ਔਰ ਮੈਂ ਐਸੇ ਸੱਜਣਾਂ ਨੂੰ, ਕਈਆਂ ਨੂੰ ਜਾਣਨਾ ਜਿਨ੍ਹਾਂ ਨੂੰ ਜਿਸ ਵੇਲੇ ਸਮਝ ਲੱਗ ਗਈ ਕਿ ਸਤਿਗੁਰੂ ਨੇ ਗੁਰਬਾਣੀ ਦੇ ਵਿੱਚ ਸ਼ਰਾਬ ਪੀਣ ਤੋਂ ਮਨ੍ਹਾ ਕੀਤਾ, ਉਹ ਸ਼ਰਾਬ ਛੱਡ ਗਏ। ਇਹ ਤੇ ਐਵੇਂ ਇੱਕ ਆਪਣੇ ਮਨ ਨੂੰ ਸਮਝਾਉਣ ਵਾਲੀ ਗੱਲ ਹੈ। ਇੱਕ ਦੋ ਹੋਰ ਗੱਲਾਂ ਨੇ, ਆਪਾਂ ਅੱਜ ਸਮਾਂ ਕਾਫੀ ਜ਼ਿਆਦਾ ਹੋ ਗਿਆ, ਸਮੇਂ ਸਮੇਂ ਨਾਲ ਵਿਚਾਰੀ ਜਾਂਗੇ, ਜਿਵੇਂ ਜਿਵੇਂ ਆ ਰਹੇ ਨੇ ਕੁਝ ਗੱਲਾਂ ਵਿਚਾਰ ਆ ਰਹੇ ਨੇ, ਉਹਨਾਂ ਨਾਲ ਨਾਲ ਵਿਚਾਰਾਂਗਾ ਮੈਂ। ਅੱਜ ਬਸ ਇਤਨੇ ਇੱਕ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।